ਹਰਿਆਣਾ ਵਾਲੇ ਪਾਸੇ ਤੋਂ ਉੱਥੋਂ ਇੱਕ ਡਰੋਨ ਉਡਾਇਆ ਗਿਆ, ਜੋ ਕਿ ਗੋਲੇ ਸੁੱਟ ਕੇ ਮੌਕ ਡਰਿਲ ਜਿਸ ਵੱਲੋਂ ਕੀਤੀ ਜਾ ਰਹੀ ਹੈ ਕਿ ਜੇਕਰ ਲੋੜ ਪਵੇ ਤਾਂ ਇਸ ਦੇ ਨਾਲ ਗੋਲੇ ਕਿਸ ਤਰ੍ਹਾਂ ਸੁੱਟੇ ਜਾ ਰਹੇ। ਡੂੰਘੇ ਖੱਡੇ ਜੋ ਇਸ ਥਾਂ ਦੇ ਉੱਤੇ ਮਾਰੇ ਗਏ ਨੇ ਤਾਂ ਕਿ ਇਸ ਥਾਂ ਦੇ ਉੱਤੋਂ ਕੋਈ ਵੀ ਵਾਹਨ ਕਿਸੇ ਤਰ੍ਹਾਂ ਵੀ ਗੁਜ਼ਰ ਨਾ ਸਕੇ। ਸੋ ਵਾਟਰ ਕੈਨਨ ਜਿਹੜੇ ਹੈਗੇ ਆ ਉਹ ਖੜੀਆਂ ਗੱਡੀਆਂ ਤੇ ਉਸ ਦੇ ਨਾਲ ਹੀ ਗੋਲੇ ਦਾਗਣ ਦੇ ਲਈ ਗੱਡੀਆਂ ਖੜੀਆਂ। ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਜਿਸ ਪਾਸੇ ਵੱਲ ਪੁਲਿਸ ਫੋਰਸ ਲੱਗੀ ਹੋਈ ਹੈ ਹਰਿਆਣਾ ਵਾਲੇ ਪਾਸੇ ਤੋਂ, ਉੱਥੋਂ ਇੱਕ ਡਰੋਨ ਉਡਾਇਆ ਗਿਆ, ਜੋ ਕਿ ਗੋਲੇ ਸੁੱਟ ਕੇ ਮੌਕ ਡਰਿਲ ਜਿਸ ਵੱਲੋਂ ਕੀਤੀ ਜਾ ਰਹੀ ਹੈ ਕਿ ਜੇਕਰ ਲੋੜ ਪਵੇ ਤਾਂ ਇਸ ਦੇ ਨਾਲ ਗੋਲੇ ਕਿਸ ਤਰ੍ਹਾਂ ਸੁੱਟੇ ਜਾ ਰਹੇ ਆ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਡਰੋਨ ਪਹਿਲਾਂ ਇਸ ਪਾਸੇ ਵੱਲ ਵੀ ਲਿਆਂਦਾ ਗਿਆ ਸੀ, ਇਸ ਪਾਸੇ ਵੱਲ ਵੀ ਭੇਜਿਆ ਗਿਆ ਸੀ, ਜਿਸ ਦੇ ਵੱਲੋਂ ਕੁਝ ਗੋਲੇ ਇਸ ਪਾਸੇ ਵੱਲ ਦਾਗੇ ਵੀ ਗਏ ਸੀ। ਸੋ ਤਸਵੀਰਾਂ ਵਿੱਚ ਤੁਸੀਂ ਇਸ ਸਮੇਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਉਸ ਡਰੋਨ ਦੇ ਵੱਲੋਂ ਗੋਲੇ ਸੁੱਟਣ ਦੀ ਜੋ ਮੌਕ ਡਰਿਲ ਕੀਤੀ ਜਾ ਰਹੀ ਹੈ। ਤੇ ਉਸ ਦੇ ਨਾਲ ਹੀ ਤੁਹਾਨੂੰ ਤਸਵੀਰਾਂ ਦੇ ਵਿੱਚ ਇਹ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਸ ਬਾਰਡਰ ਦੇ ਉੱਤੇ ਭਾਰੀ ਫੋਰਸ ਜੋ ਤੈਨਾਤ ਹੈ, ਉਸ ਦੇ ਨਾਲ ਹੀ ਵੱਡੀਆਂ ਗੱਡੀਆਂ ਜਿੱਥੇ ਗੋਲੇ ਦਾਗਣ ਦੇ ਲਈ, ਤਾਂ ਉਸ ਦੇ ਨਾਲ ਹੀ ਪਾਣੀ ਦੀਆਂ ਬੁਛਾੜਾਂ ਸੁੱਟਣ ਦੇ ਲਈ ਵੀ ਗੱਡੀਆਂ ਦਾ ਪ੍ਰਬੰਧ ਜੋ ਇਸ ਥਾਂ ਦੇ ਉੱਤੇ ਕੀਤਾ ਗਿਆ। ਵੱਡੇ ਪੱਥਰ ਲਾ ਕੇ ਇਸ ਥਾਂ ਨੂੰ ਰੋਕਿਆ ਗਿਆ ਤਾਂ ਕਿ ਨਦੀ ਵਾਲੇ ਹਿੱਸੇ ਦੇ ਵਿੱਚੋਂ ਵੀ ਲੰਘ ਕੇ ਕੋਈ ਇਸ ਥਾਂ ਤੋਂ ਅੱਗੇ ਨਾ ਜਾ ਸਕੇ। ਸੋ ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਜਿੱਥੇ ਇਸ ਥਾਂ ਦੇ ਉੱਤੇ ਸਥਾਨਕ ਲੋਕ ਮੌਜੂਦ ਹੈ, ਤਾਂ ਉਸ ਦੇ ਨਾਲ ਹੀ ਬਹੁਤ ਸਾਰੇ ਹੋਰ ਲੋਕ ਵੀ ਜੋ ਇਸ ਥਾਂ ਦੇ ਉੱਤੇ ਜੋ ਇਹ ਪ੍ਰਬੰਧ ਸਰਕਾਰ ਦੇ ਵੱਲੋਂ ਕੀਤੇ ਗਏ, ਇਹਨਾਂ ਨੂੰ ਦੇਖਣ ਦੇ ਲਈ ਆਏ ਹੋਏ ਨੇ। ਤਾਂ ਦੂਜੇ ਪਾਸੇ ਮੈਂ ਤੁਹਾਨੂੰ ਦਿਖਾ ਦਿਆਂ ਕਿ ਜਿੱਥੇ ਇੱਕ ਪਾਸੇ ਤੋਂ ਆਉਣ ਵਾਲਾ ਰਸਤਾ ਵੀ ਬੰਦ ਕੀਤਾ ਗਿਆ, ਤਾਂ ਉਸ ਦੇ ਨਾਲ ਹੀ ਇਸ ਪਾਸੇ ਤੋਂ ਜਾਣ ਵਾਲਾ ਰਸਤਾ ਵੀ ਬੰਦ ਕੀਤਾ ਗਿਆ ਤੇ ਨਦੀ ਦੇ ਵਿਚਕਾਰ ਜਿੱਥੋਂ ਲੰਘਣ ਦਾ ਕੋਈ ਰਾਹ ਬਣ ਸਕਦਾ ਸੀ, ਉਸ ਥਾਂ ਨੂੰ ਵੀ ਬਿਲਕੁਲ ਬੰਦ ਤਾਂ ਕਰ ਹੀ ਦਿੱਤਾ ਗਿਆ, ਪਰ ਉਸ ਦੇ ਨਾਲ ਹੀ ਡੂੰਘੇ ਖੱਡੇ ਜੋ ਇਸ ਥਾਂ ਦੇ ਉੱਤੇ ਮਾਰੇ ਗਏ ਨੇ ਤਾਂ ਕਿ ਇਸ ਥਾਂ ਦੇ ਉੱਤੋਂ ਕੋਈ ਵੀ ਵਾਹਨ ਕਿਸੇ ਤਰ੍ਹਾਂ ਵੀ ਗੁਜ਼ਰ ਨਾ ਸਕੇ। ਕੁਝ ਕੁਝ ਕੁ ਵਿੱਥ ਦੇ ਉੱਤੇ ਵੱਡੇ ਖੱਡੇ ਮਾਰ ਕੇ ਇਸ ਰਾਹ ਨੂੰ ਬਿਲਕੁਲ ਬੰਦ ਕਰ ਦਿੱਤਾ ਗਿਆ ਤੇ ਉਸ ਦੇ ਨਾਲ ਹੀ ਅੱਗੇ ਨਦੀ ਦੇ ਵਿੱਚ ਵੀ ਜੋ ਕੰਡਿਆਲੀ ਤਾਰ ਹੈ ਉਸ ਨੂੰ ਵਿਛਾਇਆ ਗਿਆ ਹੈ ਤਾਂ ਕਿ ਜੇਕਰ ਇਹਨਾਂ ਖੱਡਿਆਂ ਨੂੰ ਵੀ, ਇਹਨਾਂ ਪੱਥਰਾਂ ਨੂੰ ਚੱਕ ਕੇ ਵੀ ਕੋਈ ਇਸ ਥਾਂ ਦੇ ਉੱਤੋਂ ਅੱਗੇ ਲੰਘ ਜਾਵੇ ਤਾਂ ਵੀ ਉਸ ਨੂੰ ਉੱਥੋਂ ਲੰਘਣਾ ਮੁਸ਼ਕਲ ਹੋ ਜੇ। ਸੋ ਤਸਵੀਰਾਂ ਦੋਨੇ ਪਾਸੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਸੋ ਵਾਟਰ ਕੈਨਨ ਜਿਹੜੇ ਹੈਗੇ ਆ ਉਹ ਖੜੀਆਂ ਗੱਡੀਆਂ ਤੇ ਉਸ ਦੇ ਨਾਲ ਹੀ ਗੋਲੇ ਦਾਗਣ ਦੇ ਲਈ ਗੱਡੀਆਂ ਖੜੀਆਂ। ਸੋ ਕੈਮੀਕਲ ਯੁਕਤ ਜਿਹੜਾ ਹੈਗਾ ਪਾਣੀ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਜਿਸ ਤਰ੍ਹਾਂ ਪਾਣੀ ਦਾ ਰੰਗ ਦੱਸਦਾ ਹੈ, ਕੁਝ ਨੀਲੀ ਪਾਣੀ ਦੀਆਂ ਬੁਛਾੜਾਂ ਜਾਂ ਗੁਲਾਬੀ ਪਾਣੀ ਦੀਆਂ ਬੁਛਾੜਾਂ ਜੋ ਮੌਕ ਡਰਿਲ ਕਰਦੇ ਹੋਏ ਦਿਖਾਈ ਦਿੱਤੇ।
ਤਾਂ ਉਸ ਤੋਂ ਇਸ ਤਰ੍ਹਾਂ ਪ੍ਰਤੀਤ ਹੁੰਦਾ ਜਿਵੇਂ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਵੀ ਉਸ ਪਾਣੀ ਦੇ ਵਿੱਚ ਮਿਲਾਇਆ ਗਿਆ ਹੋਵੇ। ਸੋ ਤਸਵੀਰ ਇਸ ਸਮੇਂ ਤੁਹਾਨੂੰ ਦਿਖਾ ਰਹੇ ਹਾਂ ਇਸ ਥਾਂ ਨੂੰ ਜਿੱਥੇ ਸਪੀਕਰ ਲਗਾਏ ਜਾ ਰਹੇ ਆ, CCTV ਕੈਮਰੇ ਇਸ ਥਾਂ ਦੇ ਉੱਤੇ ਲਗਾਏ ਗਏ। ਸੋ ਇਸ ਤਰ੍ਹਾਂ ਦਾ ਬਹੁਤ ਸਾਰਾ ਪ੍ਰਬੰਧ ਇਸ ਥਾਂ ਦੇ ਉੱਤੇ ਕੀਤਾ ਗਿਆ ਹੈ। ਪੁਲ ਦੇ ਦੋਨੇ ਪਾਸੇ ਵੱਡੀਆਂ ਪਲੇਟਾਂ ਲਾ ਕੇ ਪੁਲ ਨੂੰ ਕਵਰ ਕੀਤਾ ਗਿਆ। ਹਾਲਾਂਕਿ ਇੱਕ ਪਾਸੇ ਵੱਲ ਜੋ ਐਂਗਲ ਲੱਗੇ ਹੋਏ ਹੈ, ਉਹ ਇਹ ਵੀ ਦੱਸਦੇ ਹੈ ਕਿ ਇਸ ਪਾਸੇ ਵੱਲ ਅਜੇ ਕੰਮ ਅਧੂਰਾ ਹੈ, ਪਰ ਇੱਕ ਪਾਸੇ ਦਾ ਕੰਮ ਪੂਰਾ ਕਰ ਦਿੱਤਾ ਗਿਆ, ਕਿਉਂਕਿ ਬੀਤੇ ਕਿਸਾਨ ਅੰਦੋਲਨ ਦੌਰਾਨ, ਜੋ ਪਹਿਲਾ ਕਿਸਾਨ ਅੰਦੋਲਨ ਹੁੰਦਾ ਹੈ, ਉਸ ਸਮੇਂ ਇਸ ਪੁਲ ਦੇ ਉੱਤੋਂ ਹੀ ਬੈਰੀਕੇਡਾਂ ਨੂੰ ਥੱਲੇ ਸੁੱਟ ਕੇ ਕਿਸਾਨ ਇੱਥੋਂ ਲੰਘ ਕੇ ਅੱਗੇ ਚਲੇ ਗਏ ਸੀ। ਸੋ ਜਿੱਥੇ ਕਿਸਾਨ ਅੰਦੋਲਨ ਆਪਣੇ ਦੂਜੇ ਗੇੜ ਦੇ ਵਿੱਚ ਆ ਗਿਆ, ਤਾਂ ਉਸ ਦੇ ਨਾਲ ਹੀ ਸਰਕਾਰ ਦੀਆਂ ਤਿਆਰੀਆਂ ਵੀ ਜਿਹੜੀਆਂ ਹੈਗੀਆਂ ਪਹਿਲਾਂ ਨਾਲੋਂ ਕਿਤੇ ਵੱਧ ਦਿਖਾਈ ਦੇ ਰਹੀਆਂ। ਪਰ ਇਹ ਤਿਆਰੀਆਂ ਹੁਣ ਕਿਸ ਤਰ੍ਹਾਂ ਦੀਆਂ ਰਹਿੰਦੀਆਂ, ਕੀ ਸਰਕਾਰ ਦੀਆਂ ਤਿਆਰੀਆਂ ਪੂਰੀਆਂ ਪੈਂਦੀਆਂ ਜਾਂ ਕਿਸਾਨਾਂ ਵੱਲੋਂ ਜੋ ਦਿੱਲੀ ਜਾਣ ਦਾ ਐਲਾਨ ਕੀਤਾ ਗਿਆ, ਕਿਸਾਨ ਇੱਥੋਂ ਲੰਘ ਕੇ ਜਾਂਦੇ, ਇਹ ਹੁਣ ਦੇਖਣ ਵਾਲਾ ਹੋਵੇਗਾ। ਸਮਾਂ ਦੱਸੇਗਾ ਕਿ ਕਿਸ ਤਰ੍ਹਾਂ ਇੱਥੋਂ ਕਿਸਾਨ ਅੱਗੇ ਲੰਘਦੇ ਆ, ਸਰਕਾਰ ਕਾਮਯਾਬ ਰਹਿੰਦੀ ਰੋਕਣ ਦੇ ਵਿੱਚ ਜਾਂ ਕਿਸਾਨ ਇਹਨਾਂ ਰੋਕਾਂ ਨੂੰ ਹਟਾ ਕੇ ਅੱਗੇ ਚਲੇ ਜਾਂਦੇ ਆ। ਸੋ ਇਹ ਜੋ ਪ੍ਰਬੰਧ ਹੈਗੇ ਆ ਇਸ ਸਮੇਂ ਸ਼ੰਭੂ ਬਾਰਡਰ ਦੇ ਬਣੇ ਹੋਏ ਆ, ਜੋ ਕਿ ਕੱਲ ਦੇ ਕਿਸਾਨਾਂ ਦੇ ਦਿੱਲੀ ਜਾਣ ਦੇ ਪਲਾਨ ਤੋਂ ਪਹਿਲਾਂ ਹੁਣ ਤੱਕ ਇਸ ਥਾਂ ਦੇ ਉੱਤੇ ਦਿਖਾਈ ਦੇ ਰਹੇ ਆ। ਸੋ ਜਿੱਥੇ ਪੁਲਾਂ ਦੇ ਉੱਤੇ ਬੈਰੀਕੇਡਿੰਗ ਕੀਤੀ ਗਈ ਹੈ ਕਈ ਲੇਅਰਾਂ ਦੇ ਵਿੱਚ, ਤਾਂ ਉਸ ਦੇ ਨਾਲ ਹੀ ਅੱਗੇ ਚੌਂਕੀਆਂ ਵੀ ਜੋ ਬਣਾਈਆਂ ਗਈਆਂ ਪ੍ਰਸ਼ਾਸਨ ਦੇ ਵੱਲੋਂ ਜਾਂ ਹਰਿਆਣਾ ਸਰਕਾਰ ਦੇ ਹੁਕਮਾਂ ਦੇ ਉੱਤੇ, ਤੁਸੀਂ ਦੇਖ ਰਹੇ ਹੋ ਕਿ ਥੱਲੇ ਲਾ ਕੇ ਚੌਂਕੀਆਂ ਬਣਾਈਆਂ ਗਈਆਂ। ਸੋ ਕੁਝ ਅਜਿਹੇ ਹਾਲਾਤ ਇਸ ਥਾਂ ਦੇ ਦਿਖਾਈ ਦੇ ਰਹੇ ਆ ਜਿੱਥੇ ਬੈਰੀਕੇਡਿੰਗ ਕੀਤੀ ਗਈ, ਉਸ ਦੇ ਨਾਲ ਹੀ ਜ਼ਮੀਨ ਦੇ ਵਿੱਚ ਕਿੱਲਾਂ ਨੁਮੇ ਜੋ ਲੋਹੇ ਦੇ ਸਰੀਏ ਵੀ ਗੱਡੇ ਗਏ ਆ ਤਿੱਖੇ ਕਰਕੇ, ਤੇ ਉਸ ਦੇ ਨਾਲ ਹੀ ਕੰਡਿਆਲੀਆਂ ਤਾਰਾਂ ਵੀ ਥਾਂ ਥਾਂ ਦੇ ਉੱਤੇ ਵਿਛਾਈਆਂ ਗਈਆਂ। ਸੋ ਜੇਕਰ ਇੱਥੋਂ ਕਿਸਾਨ ਗੁਜ਼ਰਨ ਦੀ ਕੋਸ਼ਿਸ਼ ਵੀ ਕਰਦੇ ਆ ਤਾਂ ਉਹਨਾਂ ਨੂੰ ਹਰ ਇੱਕ ਲੇਅਰ ਨੂੰ ਚੱਕ ਕੇ ਹੀ ਅੱਗੇ ਜਾਣਾ ਪਵੇਗਾ। ਸੋ ਇਹ ਜੋ ਮਾਹੌਲ ਇਸ ਸਮੇਂ ਇਸ ਥਾਂ ਦੇ ਉੱਤੇ ਬਣਿਆ ਹੋਇਆ ਹੈ, ਇਹ ਮਾਹੌਲ ਕੱਲ ਨੂੰ ਕੀ ਕਿਸਾਨਾਂ ਨੂੰ ਰੋਕਣ ਦੇ ਲਈ ਕਾਮਯਾਬ ਰਹਿੰਦਾ, ਇਹ ਦੇਖਣ ਵਾਲੀ ਗੱਲ ਰਹੇਗੀ।